ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, health herbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਤੁਹਾਨੂੰ ਪਤਾ ਹੀ ਹੈ ਵੀ ਮੈਂ ਤੁਹਾਡੀ ਖਾਤਰ ਹਰ ਰੋਜ਼ ਨਿੱਤ ਨਵੀਂ ਨਵੀਂ ਤੋਂ ਨਵੀਂ ਕੋਈ ਚੀਜ਼ ਆਪਾਂ ਲੈ ਕੇ ਆਉਂਦੇ ਹਾਂ, ਤੇ ਅੱਜ ਫਿਰ ਤੁਹਾਡੀ ਖਾਤਰ ਇਹ ਸਪੈਸ਼ਲ ਚੀਜ਼ ਲੈ ਕੇ ਆਂਦੀ ਹੈ ਜੀ। ਇਹ ਕੋਈ ਆਮ ਖਾਸ ਚੀਜ਼ ਨਹੀਂ, ਇਹ ਹੈ ਜੀ ਤੁਹਾਡੀ ਸਿਹਤ ਦਾ ਖਜ਼ਾਨਾ, ਜਿਹੜਾ ਕਿ ਤੁਹਾਡੀ ਸਿਹਤ ਨੂੰ ਤੰਦਰੁਸਤ ਰੱਖੂਗਾ ਤੇ ਮੈਂ ਕਹਿੰਦੀ ਹਾਂ ਕਾਇਮ ਕਰਕੇ ਰੱਖੂਗਾ, ਹਨਾ। ਤੁਸੀਂ ਇਹਨਾਂ ਚੀਜ਼ਾਂ ਤੇ ਅਸਰ ਕਰਿਆ ਕਰੋ ਜੀ, ਅਮਲ ਕਰਿਆ ਕਰੋ, ਬਣਾਇਆ ਕਰੋ ਚੀਜ਼ਾਂ ਇਹੋ ਜਿਹੀਆਂ, ਘਰੇ ਤਿਆਰ ਕਰੋ ਤੇ ਮੈਂ ਕਹਿੰਦੀ ਹਾਂ ਠੰਡ ਠੰਡ ਮੌਜ ਮਾਰੋ। ਤੇ ਆਪਾਂ ਲੈ ਕੇ ਆਏ ਜੀ ਤੁਹਾਡੀ ਖਾਤਰ ਇਹ ਡਰਾਈ ਫਰੂਟਾਂ ਦੀਆਂ ਪਿੰਨੀਆਂ, ਠੀਕ ਹੈ ਜੀ। ਆਪਾਂ ਕੌਲੀਆਂ ਦੇ ਹਿਸਾਬ ਨਾਲ ਨਹੀਂ ਬਣਾਉਣਾ ਜੀ, ਆਪਾਂ ਕੌਲਿਆਂ ਦੇ ਹਿਸਾਬ ਨਾਲ ਬਣਾਉਣਾ। ਅੱਧਾ ਕਿਲੋ ਬਦਾਮ ਲਏ ਹੈ ਜੀ, ਢਾਈ ਸੌ ਗ੍ਰਾਮ ਅਲਸੀ ਲਈ ਹੈ ਜੀ, ਅੱਧਾ ਕਿਲੋ ਮਗਜ ਲਏ ਹੈ ਤੇ ਆਪਾਂ ਨਾਲ ਲਿਆ ਜੀ ਢਾਈ ਸੌ ਗ੍ਰਾਮ ਨਾਰੀਅਲ ਦਾ ਬਰਾਦਾ ਤੇ ਡੇਢ ਕਿਲੋ ਲਈਆਂ ਆਪਾਂ ਖੰਜੂਰਾਂ ਤੇ ਅੱਧਾ ਕਿਲੋ ਪਿਸਤੇ ਤੇ ਅੱਧਾ ਕਿਲੋ ਕਾਜੂ ਤੇ ਅੱਧਾ ਕਿਲੋ ਲਈ ਹੈ ਜੀ ਕਿਸ਼ਮਿਸ਼ ਤੇ ਆਪਾਂ ਲਏ ਹੈ ਜੀ ਸੌ ਗ੍ਰਾਮ ਲਏ ਹੈ ਜੀ ਆਪਾਂ ਮਤਲਬ ਕਿ ਕੀ ਕਹਿੰਦੇ ਹੁੰਦੇ ਉਹਨੂੰ, ਫੁੱਲ ਮਖਾਣੇ, ਠੀਕ ਹੈ ਜੀ। ਖਸਖਸ ਲਈ ਹੈ ਥੋੜ੍ਹੀ ਜੀ ਤੇ ਥੋੜ੍ਹੇ ਜਿਹੇ ਆਪਾਂ ਲਏ ਹੈ ਜੀ ਚਿੱਟੇ ਤਿਲ, ਠੀਕ ਹੈ। ਆਪਾਂ ਨੇ ਕੀ ਕਰਨਾ ਜੀ, ਹੁਣ ਚੱਕੀ ਕੜਾਹੀ, ਕੜਾਹੀ ਚੱਕੋ ਤੁਸੀਂ ਤੇ ਇਹਦੇ ਵਿੱਚ ਤੁਸੀਂ ਪਾ ਲਓ ਜੀ ਘਿਓ, ਠੀਕ ਹੈ ਜੀ। ਆਪਾਂ ਹੁਣ ਲੱਗੇ ਆ ਜੀ ਘਿਓ ਪਾਉਣ। ਘਿਓ ਆਪਣੇ ਘਰ ਦਾ ਹੁੰਦਾ ਜੀ, ਘਿਓ ਆਪਾਂ ਕਦੇ ਬਾਹਰੋਂ ਮੁੱਲ ਡੇਅਰੀ ਵਾਲਾ ਨਹੀਂ ਲੈ ਕੇ ਆਂਦਾ ਹੈਗਾ, ਠੀਕ ਹੈ ਜੀ। ਆਹ ਲਓ ਜੀ, ਆਪਾਂ ਪਾ ਲਿਆ ਜੀ ਘਿਓ ਇਹਦੇ ਵਿੱਚ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਹਲਕਾ ਫੁਲਕਾ ਇਹਨਾਂ ਨੂੰ ਡਰਾਈ ਫਰੂਟਾਂ ਨੂੰ ਹਲਕਾ ਫੁਲਕਾ ਜਿਹਾ ਉਹ ਕਰਨਾ ਜੀ, ਜ਼ਿਆਦਾ ਨਹੀਂ ਗਾ। ਵੈਸੇ ਤਾਂ ਇਹਨਾਂ ਨੂੰ ਕੋਈ ਲੋੜ ਵੀ ਨਹੀਂ ਹੁੰਦੀ ਹੈਗੀ, ਪਰ ਚਲੋ ਆਪਾਂ ਥੋੜ੍ਹਾ ਬਹੁਤਾ ਕਰ ਲੈਂਦੇ ਹਾਂ, ਹੈ ਨਾ। ਇਹਨਾਂ ਨੂੰ ਘਿਓ ਦੇ ਵਿੱਚ ਨਾਲੇ ਤਾਂ ਘਿਓ ਜਾਊਗਾ ਇਹਨਾਂ ਨਾਲ ਤੇ ਨਾਲੇ ਆਪਣੇ ਇਹ ਆਪਣੇ ਮਤਲਬ ਕਿ ਡਰਾਈ ਫਰੂਟ ਭੁੱਜ ਜਾਣਗੇ, ਠੀਕ ਹੈ ਜੀ। ਆਪਾਂ ਕੀ ਕਰਨਾ ਜੀ, ਪਹਿਲਾਂ ਬਦਾਮ ਪਾ ਦੇਣੇ ਆ, ਥੋੜ੍ਹੇ ਥੋੜ੍ਹੇ ਕੱਟ ਲਏ ਸੀਗੇ ਆਪਾਂ, ਵੈਸੇ ਇਹ ਰਗੜਨੇ ਆ ਪਰ ਥੋੜ੍ਹੇ ਥੋੜ੍ਹੇ ਕੱਟ ਲਏ, ਮੈਂ ਕਿਹਾ ਚਲੋ ਇੰਨੇ ਨਾਲ ਘਿਓ ਦੇ ਨਾਲ ਵਧੀਆ ਬਣ ਜਾਣਗੇ ਇਹ, ਹੈ ਨਾ। ਤੇ ਆਹ ਲਓ ਜੀ, ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਗਰਮ ਕੀਤੇ ਆ, ਇਹਨਾਂ ਨੂੰ ਰਾੜ ਜੇ ਲਿਆ, ਥੋੜ੍ਹਾ ਜਿਹਾ ਰਾੜਿਆ ਵਿਆ, ਆਹ ਦੇਖ ਲਓ ਤੁਸੀਂ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਣਾ ਜੀ ਪਰਾਂਤ ਦੇ ਵਿੱਚ, ਠੀਕ ਹੈ ਜੀ। ਆਪਾਂ ਪਰਾਂਤ ਦੇ ਵਿੱਚ ਕੱਢੋ ਇਹਨਾਂ ਨੂੰ। ਮੈਂ ਬਣਾਇਆ ਜੀ ਇਹ ਮਤਲਬ ਕਿ ਆਪਣੀਆਂ ਪਿੰਨੀਆਂ ਜਾਣੀਆਂ ਨੇ ਜੀ ਪੁਰਤਗਾਲ, ਪੁਰਤਗਾਲ ਜਾਣੀਆਂ ਜੀ ਆਪਣੀਆਂ ਪਿੰਨੀਆਂ ਇਹ ਤਿਆਰ ਹੋ ਕੇ। ਆਹ ਲਓ ਜੀ ਤੁਸੀਂ, ਆਪਾਂ ਅੱਧਾ ਅੱਧਾ ਕਿਲੋ ਸਮਾਨ ਸਾਰਾ ਪਾਤਾ ਜੀ ਇਹਦੇ ਵਿੱਚ। ਆਪਾਂ ਪਾਤੇ ਜੀ ਹੁਣ ਕਾਜੂ, ਕਾਜੂਆਂ ਨੂੰ ਵੀ ਥੋੜ੍ਹਾ ਜਿਹਾ ਆਪਾਂ ਵਿਚਾਰਿਆਂ ਨੂੰ ਸੇਕ ਲਵਾਵਾਂਗੇ। ਠੰਡ ਬਹੁਤ ਜ਼ਿਆਦਾ ਹੈ, ਪਾਲਾ ਇਹਨਾਂ ਨੂੰ ਵੀ ਲੱਗਦਾ ਹੈਗਾ। ਆਪਾਂ ਨੂੰ ਇਕੱਲਿਆਂ ਨੂੰ ਠੰਡ ਨਹੀਂ ਲੱਗਦੀ ਜੀ, ਇਹਨਾਂ ਨੂੰ ਵੀ ਠੰਡ ਲੱਗਦੀ ਹੈ। ਹਰੇਕ ਚੀਜ਼ ਦੇ ਵਿੱਚ ਜਾਨ ਹੁੰਦੀ ਹੈ, ਤੁਹਾਨੂੰ ਵੀ ਪਤਾ ਹੀ ਆ, ਹੈ ਨਾ। ਆਹ ਲਓ ਜੀ, ਚੱਕੋ ਆਪਣੇ ਤੇ ਤੁਸੀਂ ਇਹਨਾਂ ਨੂੰ ਕਾਜੂਆਂ ਨੂੰ ਵੀ ਇਹਦੇ ਵਿੱਚ ਪਾ ਲਓ ਪਰਾਂਤ ਦੇ ਵਿੱਚ। ਪਰਾਂਤ ਰੱਖ ਲਓ ਕੋਈ ਵੱਡੀ ਸਾਰੀ। ਆਹ ਲਓ ਜੀ, ਆਹ ਮਾੜਾ ਮੋਟਾ ਜਿਹੜਾ ਘਿਓ ਦੇ ਵਿੱਚ ਆ ਨਾ, ਕੁਛ ਨਹੀਂ ਹੁੰਦਾ ਜੀ, ਇਹਨਾਂ ਦੇ ਨਾਲ ਉਹ ਜਿਹੜਾ ਬੂਰਾ ਜਿਹਾ ਹੁੰਦਾ ਨਾ, ਨਾਲ ਉਹ ਲਿਆ ਹੁੰਦਾ ਕੁੱਟਣ ਵਾ ਕੁੱਟਣ ਵੇਲੇ ਉਹ ਹੁੰਦਾ। ਆਹ ਆਪਾਂ ਨਾਰੀਅਲ ਦਾ ਬਰਾਦਾ ਜੀ ਹੁਣ ਇਹਦੇ ਵਿੱਚ, ਸੌਰੀ ਬਰਾਦਾ ਨਹੀਂ ਜੀ, ਇਹ ਕੱਦੂਕਸ ਕਰਿਆ ਹੋਇਆ। ਮੈਂ ਨਾ ਦੋ ਵਾਰੀ ਤੁਹਾਨੂੰ ਨਾਰੀਅਲ ਦਾ ਬਰਾਦਾ ਕਹਿੰਦਾ, ਕੱਦੂਕਸ ਕਰਿਆ ਹੋਇਆ ਜੀ ਨਾਰੀਅਲ, ਠੀਕ ਹੈ ਜੀ। ਆਪਾਂ ਹੁਣ ਇਹਨੂੰ ਵੀ ਭੁੰਨ ਲੈਣਾ, ਇਹਨੂੰ ਥੋੜ੍ਹਾ ਜਿਹਾ ਆਪਾਂ ਲਾਲ ਕਰਕੇ ਇਹਨੇ ਨਾਲ ਆਪਣਾ ਘਿਓ ਆ ਜਿਹੜਾ ਇਹਦੇ ਵਿੱਚ ਚਲਿਆ ਜਾਊਗਾ। ਹੁਣ ਜਿਹੜੀ ਆਪਾਂ ਅਲਸੀ ਲਈ ਸੀ ਜੀ, ਉਹਨੂੰ ਆਪਾਂ ਕੱਚੀ ਭੁੰਨੀ ਕਰ ਲੈਣਾ।
ਠੀਕ ਹੈ ਜੀ, ਆਪਾਂ ਸਾਰਾ ਸਮਾਨ ਚੱਕ ਕੇ ਤੇ ਇਹਦੇ ਵਿੱਚ ਕਰ ਲੈਣਾ ਜੀ ਇਕੱਠਾ। ਓਕੇ, ਇਹਦੇ 'ਚ ਪਰਾਤ 'ਚ ਇਕੱਠਾ ਕਰ ਲੈਣਾ ਜੀ ਆਪਾਂ ਸਾਰਾ ਕੁਛ। ਲਓ ਜੀ, ਆਪਾਂ ਹੁਣ ਇਹਦੇ 'ਚ ਲੱਗੇ ਹਾਂ ਮਸੱਦ ਮਾਰਨ। ਤੇ ਤੁਸੀਂ ਦੱਸੋ ਜੀ, ਹੁਣ ਆਪਣੀ ਕੜਾਹੀ ਦੇ ਵਿੱਚ ਆਪਾਂ ਮਸੱਦ ਮਾਰਨ ਲੱਗੇ ਹਾਂ ਤੇ ਕਿਵੇਂ ਲੱਗਦਾ ਜੀ ਤੁਹਾਨੂੰ, ਹੈ ਨਾ? ਆਪਣੀਆਂ ਡਰਾਈ ਫਰੂਟਾਂ ਦੀਆਂ ਪਿੰਨੀਆਂ ਕਿਵੇਂ ਲੱਗਣਗੀਆਂ? ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਪਲੀਜ਼ ਜ਼ਰੂਰ ਨਾਂ, ਪਿੰਡ ਦਾ ਨਾਂ ਜ਼ਰੂਰ ਦੱਸਿਆ ਕਰੋ। ਤੇ ਬਾਕੀ ਮੈਂ ਸਾਰਿਆਂ ਦਾ ਬਹੁਤ ਬਹੁਤ thanks ਬੋਲਦੀ ਹਾਂ, ਜਿਹੜੇ ਜਿਹੜੇ ਤੁਸੀਂ ਮੇਰੀ ਵੀਡੀਓ ਤੇ ਬੜੇ ਮਿੱਠੇ ਮਿੱਠੇ ਕਮੈਂਟ ਕਰਦੇ ਹੋ, ਬਹੁਤ ਸੋਹਣੇ ਸੋਹਣੇ, ਤੇ ਮੈਂ ਸਾਰਿਆਂ ਦਾ ਬਹੁਤ ਹੀ ਤਹਿ ਦਿਲ ਤੋਂ ਧੰਨਵਾਦ। ਜਿਹੜੀ ਮੇਰੀ ਵੀਡੀਓ ਕੱਲ੍ਹ ਆਈ ਸੀ, ਉਹ 'ਤੇ ਵੀ ਬਹੁਤ ਅੱਛੇ ਕਮੈਂਟ ਨੇ ਜੀ। ਜੋ ਵੀ ਮੇਰੀ ਵੀਡੀਓ ਜਾਂਦੀ ਹੈ, ਦੇਖਦੇ ਹੋ ਤੇ ਬਹੁਤ ਅੱਛੇ ਕਮੈਂਟ ਆਉਂਦੇ ਆ ਜੀ। ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ। ਆਹ ਲਓ ਜੀ, ਆਪਾਂ ਪਿਸਤਿਆਂ ਨੂੰ ਵੀ ਸੇਕ ਲਵਾ ਦਿੰਦੇ ਹਾਂ। ਇਹ ਵੀ ਠੰਡ 'ਚ ਵਿਚਾਰੇ ਸੁੰਗੜੇ ਪਏ ਨੇ, ਹਨਾ? ਮਾੜਾ ਜਿਹਾ ਲਵਾ ਦਿੰਦੇ ਹਾਂ, ਵੈਸੇ ਲੋੜ ਨਹੀਂ ਹੁੰਦੀ ਇਹਨਾਂ ਨੂੰ ਡਰਾਈ ਫਰੂਟਾਂ ਨੂੰ ਇੰਨੀ, ਪਰ ਆਪਾਂ ਥੋੜ੍ਹਾ ਥੋੜ੍ਹਾ ਸਾਰਿਆਂ ਨੂੰ ਸੇਕ ਲਵਾਇਆ। ਨਾਲੇ ਮੈਂ ਕਿਹਾ ਚੱਲ ਕੋਈ ਪਾਈਆ ਦਸੇਰ ਘਿਓ ਵਗ ਜੂਗਾ, ਹਨਾ? ਤੇ ਆਹ ਲਓ ਜੀ, ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾ ਲੈਣਾ ਜੀ। ਠੀਕ ਹੈ ਜੀ। ਇਹ ਘਿਓ ਬਿਨਾਂ ਰੁੱਸ ਗਏ, ਇਹ ਘਿਓ ਬਿਨਾਂ ਰੁੱਸ ਗਏ ਜੀ ਵੀ ਸਾਨੂੰ ਘਿਓ ਨਹੀਂ ਦਿਖਾਇਆ ਹੈਗਾ। ਥੋੜ੍ਹਾ ਜਿਹਾ ਹੀ ਸੇਕ ਲਵਾਉਣਾ ਜੀ, ਜ਼ਿਆਦਾ ਨਹੀਂ ਲਵਾਉਣਾ, ਇਹ ਕੱਚੇ ਹੁੰਦੇ ਨੇ ਜੀ ਹਰੇ ਪਿਸਤੇ। ਆਹ ਲਓ ਜੀ, ਆਪਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਇਹਨਾਂ ਨੂੰ ਆਪਾਂ ਰਸਾਉਣਾ ਨਹੀਂ ਹੈਗਾ। ਜੇ ਇੱਕ ਚੀਜ਼ ਵੀ ਰੁੱਸ ਗਈ ਨਾ ਤੇ ਆਪਣਾ ਸਾਰੇ ਦਾ ਸਾਰਾ ਟੇਸਟ ਦੀ ਐਸੀ ਤੈਸੀ ਹੋ ਜੂਗੀ, ਖਰਾਬ ਹੋ ਜੂਗਾ ਜੀ ਸਾਰਾ। ਆਹ ਲਓ ਜੀ, ਆਪਾਂ ਹੁਣ ਲਿਆ ਜੀ ਇਹਨਾਂ ਨੂੰ ਕੱਢ ਤੇ ਹੁਣ ਆਪਾਂ ਜਿਹੜੇ ਵਿਚਾਰੇ ਉਹ ਬੈਠੇ ਨੇ ਮਖਾਣੇ ਤੇ ਉਹ ਪਾਤੇ ਜੀ ਆਪਾਂ। ਠੀਕ ਹੈ ਜੀ, ਆਪਾਂ ਇਹਦੇ ਵਿੱਚ ਇਹਨਾਂ ਨੂੰ ਮਖਾਣਿਆਂ ਨੂੰ ਰੋਸਟ ਕਰ ਲੈਣਾ। ਠੀਕ ਹੈ, ਇਹ ਰੋਸਟ ਕਰਕੇ ਆਪਾਂ ਥੋੜ੍ਹੇ ਜਿਹੇ ਜਾਣੀ ਕਿ ਸੇਕ ਜਿਹਾ ਲਵਾ ਲੈਣਾ ਹੈਗਾ ਤੇ ਇਕੱਠੇ ਕਰਕੇ ਆਪਾਂ ਇਹਨਾਂ ਨੂੰ ਵੀ ਪਰਾਤ 'ਚ ਪਾ ਦੇਣਾ। ਵੱਡੀ ਪਰਾਤ ਦੇ ਵਿੱਚ ਤੁਸੀਂ ਕੱਢੀ ਚੱਲੋ, ਕਿਉਂਕਿ ਸਮਾਨ ਵਾਹਵਾ ਹੋ ਜਾਂਦਾ ਜੀ, ਅੱਧਾ ਅੱਧਾ ਕਿੱਲੋ ਨਾਲ ਕਿੰਨਾ ਹੋ ਗਿਆ, ਹਨਾ? ਤੇ ਉਹ ਕੌਲੀਆਂ ਕੌਲੀਆਂ ਨਾਲ ਤਾਂ ਪੰਜ ਸੱਤ ਬਣਦੀਆਂ ਹੁੰਦੀਆਂ ਜੀ। ਇਹ ਜਾਣੀਆਂ ਨੇ ਜੀ ਇਕੱਠੀਆਂ, ਆਪਾਂ ਨੂੰ ਕੋਲੇ ਆਇਆ ਸੀ ਆਰਡਰ ਪੁਰਤਗਾਲ ਦਾ। ਠੀਕ ਹੈ ਜੀ, ਅੱਗੇ ਵੀ ਜਾਂਦੀਆਂ ਨੇ, ਪਰ ਮੈਂ ਹੁਣ ਤੁਹਾਨੂੰ ਤਾਂ ਇਹ ਵੀਡੀਓ ਬਣਾ ਕੇ ਦਿਖਾਈ ਹੈ ਵੀ ਤੁਸੀਂ ਘਰੇ ਬਣਾ ਸਕਦੇ ਹੋ ਭਾਈ ਬੀਬੀਓ, ਘਰੇ ਬਣਾ ਲਿਆ ਕਰੋ ਚੀਜ਼, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਹੈਗੀ। ਕਿਉਂਕਿ ਫਿਰ ਸਾਡੇ ਕੋਲੋਂ ਤਾਂ ਅਸੀਂ ਭੇਜ ਤਾਂ ਦਿੰਦੇ ਹਾਂ, ਫਿਰ ਸਾਡੇ ਕੋਲ ਤਾਂ ਤੁਹਾਨੂੰ ਪਤਾ ਮਹਿੰਗੀ ਜਾਂਦੀ, ਅਸੀਂ ਤਾਂ ਫਿਰ ਡੱਬੇ ਦੇ ਢੱਕਣ ਦੇ ਵੀ ਪੈਸੇ ਲੈ ਲੈਂਦੇ ਹਾਂ, ਤੁਹਾਨੂੰ ਪਤਾ ਹੀ ਆ, ਹੈ ਨਾ? ਆਹ ਲਓ ਜੀ, ਆਪਾਂ ਚੱਕੀ ਜੀ ਹੁਣ ਖੰਜੂਰਾਂ ਜਿਹੜੀਆਂ ਡੇਢ ਕਿੱਲੋ ਲਈਆਂ ਨੇ ਤੇ ਉਹਦੇ ਆਪੇ ਵਿੱਚ ਪਾਤੀਆਂ। ਅੰਜੀਰਾਂ ਵੀ ਹੈ, ਖੰਜੂਰਾਂ ਵੀ ਹੈ ਜੀ, ਸਾਰਾ ਕੁਛ ਆਪਾਂ ਇਹਦੇ ਵਿੱਚ ਹੁਣ ਪਾ ਦੇਣਾ, ਗਰਮ ਕਰ ਲੈਣਾ ਘਿਓ ਦੇ ਵਿੱਚ ਇਹਨਾਂ ਨੂੰ। ਠੀਕ ਹੈ ਜੀ, ਆਹ ਲਓ ਤੁਸੀਂ। ਇੱਕ ਵੀਰ ਨੇ ਮੈਨੂੰ ਕਮੈਂਟ ਕਰਿਆ, ਕਹਿੰਦੇ ਭੈਣ ਜੀ ਤੁਸੀਂ ਹਰੇਕ ਗੱਲ ਤੇ ਕਹੀ ਜਾਂਦੇ ਹੋ ਠੀਕ ਹੈ ਜੀ, ਠੀਕ ਹੈ ਜੀ। ਮੈਂ ਕਿਹਾ ਜੀ ਆਪਾਂ ਜੀ ਕਹਿ ਕੇ ਬੁਲਾਈਦਾ ਅਗਲੇ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੈ ਨਾ? ਤੇ ਫਿਰ ਇੰਨਾ ਕੁ ਤਾਂ ਕਰਨਾ ਹੀ ਪੈਂਦਾ ਹੁੰਦਾ। ਹੁਣ ਆਪਾਂ ਕੀ ਕੀਤਾ ਜੀ, ਜਿਹੜਾ ਸਮਾਨ ਆਪਾਂ ਇਕੱਠਾ ਕੀਤਾ ਸੀ ਨਾ, ਥੋੜ੍ਹਾ ਥੋੜ੍ਹਾ ਸੇਕ ਲਵਾਇਆ ਸੀ ਘਿਓ ਘੂ ਪਾ ਕੇ ਇਹਨੂੰ ਚੰਗੀ ਤਰ੍ਹਾਂ, ਤੇ ਮੈਂ ਕਹਿੰਦੀ ਹਾਂ ਹੁਣ ਆਪਾਂ ਇਹਨੂੰ ਪੀਹ ਦੇਣਾ। ਆਪਾਂ ਇਹਨੂੰ ਕੀ ਕਰਨਾ ਹੈਗਾ ਜੀ, ਮਿਕਸੀ ਦੇ ਗ੍ਰਾਈਂਡਰ ਜੇ ਦੇ ਵਿੱਚ ਪਾ ਲਈ ਤੇ ਆਪਾਂ ਇਹਦਾ ਇਹਨੂੰ ਚੜ੍ਹਾ ਦੇਣਾ ਰਗੜਾ। ਰਗੜਾ ਚੜ੍ਹਾ ਕੇ ਇਹਨੂੰ ਤੇ ਆਹ ਦੇਖੋ ਤੁਸੀਂ ਵਧੀਆ ਬਣਾ ਲੈਣਾ ਹੈਗਾ ਜੀ। ਆਪਾਂ ਭਰ ਲੈਣਾ ਜੀ ਡੋਂਗਾ, ਠੀਕ ਹੈ। ਇਹਦਾ ਆ ਲਓ ਜੀ, ਆਪਾਂ ਹੁਣ ਇਹਨੂੰ ਤਾਂ ਰਗੜ ਤਾਂ ਕੱਢ ਲਿਆ ਸਮਾਰ ਕੇ ਇਹਨੂੰ, ਤੇ ਦੂਜਾ ਵੀ ਵਿੱਚ ਪਾ ਲੈਣਾ। ਤੇ ਆਪਾਂ ਹੁਣ ਇਹ ਜਿੰਨਾ ਵੀ ਸੀਗਾ ਨਾ, ਇੱਕ ਕੱਲਾ ਆਪਾਂ ਨਾਰੀਅਲ ਦਾ ਜਿਹੜਾ ਉਹ ਕੱਦੂਕਸ ਕੀਤਾ ਸੀ ਨਾ, ਉਹ ਨਹੀਂ ਆਪਾਂ ਕੱਲਾ ਉਹ ਇਹਦੇ ਵਿੱਚ ਪੀਠਿਆ, ਕਿਉਂਕਿ ਉਹ ਵਿੱਚ ਪਿਆ ਪਿੰਨੀਆਂ ਦੇ ਸੋਹਣਾ ਲੱਗਦਾ, ਉਹਦਾ ਕੋਈ ਜ਼ਿਆਦਾ ਨਹੀਂ ਗਾ। ਤੇ ਆਪਾਂ ਸਾਰਾ ਕੁਛ ਇਕੱਠਾ ਕਰਕੇ ਹੁਣ ਪਾ ਲਿਆ ਜੀ ਆਪਾਂ ਇਹਦੇ ਵਿੱਚ ਪਰਾਤ ਦੇ ਵਿੱਚ, ਪਰਾਤ ਦੇ ਵਿੱਚ ਇਕੱਠਾ ਕਰਕੇ ਪਾ ਲਿਆ ਜੀ। ਵਿੱਚੇ ਆਪਾਂ ਪਾ ਲਏ ਮਗਜ। ਮਗਜ ਪਾਉਣੇ ਬਹੁਤ ਜ਼ਰੂਰੀ ਹੈ, ਇਹ ਆਪਣੇ ਮਗਜ ਨੂੰ ਸਹੀ ਰੱਖਦੇ ਆ, ਕਿਉਂਕਿ ਆਪਣਾ ਮਗਜ ਹੀ ਹੈ ਵਿਚਾਰਾ ਜਿਹੜਾ ਸਾਰਾ ਦਿਨ ਮੈਂ ਕਹਿੰਦੀ ਚੱਲੀ ਜਾਂਦਾ। ਤੇ ਉਧਰੋਂ ਆਹ ਵੀ ਇਹਨਾਂ ਨੇ ਵਿਚਾਰਿਆਂ ਨੇ ਘਿਓ ਛੱਡਤਾ ਜੀ ਖੰਜੂਰਾਂ ਨੇ, ਇਹ ਵਧੀਆ ਬਣ ਗਈਆਂ। ਦੇਖੋ ਤੁਸੀਂ, ਘਿਓ ਛੱਡਤਾ ਇਹਨਾਂ ਨੇ। ਹੁਣ ਆਪਾਂ ਇਹਨਾਂ ਨੂੰ ਰਲਾ ਲੈਣਾ ਹੈ ਤੇ ਉਧਰੋਂ ਉਹਨਾਂ ਨੇ ਆਪਦਾ ਆਪ ਕੰਮ ਕਰਤਾ ਖੰਜੂਰਾਂ ਨੇ। ਤੇ ਤੁਸੀਂ ਮੈਨੂੰ ਐਂ ਦੱਸੋ ਵੀ ਆਪਣੀ ਵੀਡੀਓ ਲੱਗੀ ਕਿਵੇਂ, ਪਹਿਲਾਂ ਤਾਂ ਇਹ ਦੱਸੋ ਤੁਸੀਂ ਮੈਨੂੰ ਕਮੈਂਟ ਕਰਕੇ ਮਿੱਠੇ ਮਿੱਠੇ ਵੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਆਪਣਾ ਸਮਾਨ ਪਾਇਆ ਹੋਇਆ ਕਿਵੇਂ ਲੱਗਿਆ। ਠੀਕ ਹੈ, ਦੋ ਚਾਰ ਚੀਜ਼ਾਂ ਜਿਹੜੀਆਂ ਰਹਿੰਦੀਆਂ ਨਾ, ਉਹ ਵੀ ਤੁਹਾਨੂੰ ਮੈਂ ਦੱਸੂ ਵੀ ਆਪਾਂ ਪਾਉਣੀਆਂ ਕਦੋਂ ਨੇ। ਆਹ ਲਓ ਜੀ, ਹੁਣ ਇਹਨਾਂ ਨੇ ਵਧੀਆ ਇਹ ਰੜ ਗਈਆਂ, ਇਹਨਾਂ ਨੇ ਘਿਓ ਛੱਡਤਾ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨਾਂ ਨੂੰ ਵਧੀਆ ਬਣਾ ਕੇ ਨਾ ਰਲਾ ਮਿਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਵੀ ਜਿਹੜਾ ਇਹ ਕੋਈ ਮਤਲਬ ਐਂ ਨਾ ਹੋਵੇ ਵੀ ਇੱਕ ਚੀਜ਼ 'ਚ ਕਿਤੇ ਜ਼ਿਆਦਾ ਆਈ ਜਾਂਦੇ ਨੇ ਆਪਣੇ ਡਰਾਈ ਫਰੂਟ ਤੇ ਕਿਤੇ ਘੱਟ ਆਈ ਜਾਂਦੇ ਆ। ਜਦੋਂ ਇਹਨਾਂ ਦਾ ਪਾਊਡਰ ਬਣ ਜਾਂਦਾ ਜੀ, ਇਹ ਫਿਰ ਅਸਰ ਵੀ ਕਰਦੇ। ਜੇ ਆਪਾਂ ਸਾਬਤੇ ਜੇ ਪਾ ਲਈਏ, ਉਹ ਐਵੇਂ ਆਪਣੇ ਉਹ ਚੁੱਭਦੇ ਰਹਿੰਦੇ ਨੇ। ਠੀਕ ਹੈ ਜੀ। ਆਹ ਲਓ ਜੀ, ਆਪਾਂ ਹੁਣ ਚੱਕ ਕੇ ਇਹ ਜਿਹੜੀਆਂ ਆਪਣੀਆਂ ਖੰਜੂਰਾਂ ਤੇ ਇਹ ਸੀਗੀਆਂ ਨਾ ਅੰਜੀਰਾਂ ਗਰਮ ਕਰੀਆਂ ਵੀਆਂ, ਉਹ ਆਪਾਂ ਚੱਕ ਕੇ ਤੇ ਇਹਦੇ ਵਿੱਚ ਪਾ ਲਈਆਂ। ਆਹ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਸਾਰਾ ਕੁਛ ਇਕੱਠਾ ਕਰਕੇ। ਹੁਣ ਆਪਾਂ ਇਹਨਾਂ ਨੂੰ ਚੱਕਾਂਗੇ ਤੇ ਇਹਦੇ ਉੱਤੇ ਆਹ ਕਰ ਦਿਆਂਗੇ ਜੀ। ਤੇ ਇਹ ਹਜੇ ਗਰਮ ਹੈ ਤੇ ਆਪਾਂ ਇਹਨੂੰ ਠੰਡਾ ਕਰਕੇ ਨਾ ਥੋੜ੍ਹਾ ਜਿਹਾ ਤੇ ਇਹਨੂੰ ਰਲਾ ਲਾਂਗੇ, ਇਹਨੂੰ ਵਧੀਆ ਰਲਾ ਲਾਂਗੇ ਜੀ ਚੰਗੀ ਤਰ੍ਹਾਂ। ਤੇ ਆਪਾਂ ਇਹਨੂੰ ਰੱਖਦੇ ਆ ਜੀ ਚੱਕ ਕੇ ਮੇਜ਼ ਤੇ, ਤੇ ਉੱਥੇ ਆਪਾਂ ਜਿਹੜੀਆਂ ਦਾਖਾਂ ਨੇ ਜੀ ਆਪਾਂ ਰੱਖੀਆਂ ਸੀਗੀਆਂ ਦਾਖਾਂ ਹੁਣ ਪਾਵਾਂਗੇ ਆਪਾਂ, ਨਹੀਂ ਤਾਂ ਨਾ ਘਿਓ ਦੇ ਨਾਲ ਸੁੰਗੜ ਜੇ ਜਾਂਦੀਆਂ, ਕਰੜੀਆਂ ਜਿਹੀਆਂ ਹੋ ਜਾਂਦੀਆਂ, ਚੀੜੀਆਂ ਚੀੜੀਆਂ। ਆਹ ਲਓ ਜੀ, ਆਪਾਂ ਹੁਣ ਚੱਕਿਆ ਸਾਰਾ ਕੁਛ ਤੇ ਇਹਦੇ ਵਿੱਚ ਆਪਾਂ ਇਕੱਠਾ ਕਰ ਲਿਆ। ਲਓ ਜੀ, ਹੁਣ ਆਪਾਂ ਇਹਨੂੰ ਮਸਲ ਲੈਣਾ ਚੰਗੀ ਤਰ੍ਹਾਂ ਬੜੇ ਆਰਾਮ ਨਾਲ, ਆਪਾਂ ਨੂੰ ਕੋਈ ਕਾਹਲ ਨਹੀਂ ਹੈਗੀ। ਜਦੋਂ ਆਪਾਂ ਇੰਨਾ ਕੁਛ ਕਰ ਲਿਆ ਇੰਨੇ ਟਾਈਮ ਦੇ ਵਿੱਚ, ਤੇ ਹੁਣ ਕਿਹੜਾ ਆਪਾਂ ਨੂੰ ਕੋਈ ਜ਼ਿਆਦਾ ਕਾਹਲ ਹੈ, ਹਨਾ। ਲਓ ਜੀ, ਇਹ ਤੁਸੀਂ ਨਾ ਜੇਕਰ ਕਿਸੇ ਨੇ ਮੰਗਵਾਉਣੀਆਂ ਹੋਵੇ ਡਰਾਈ ਫਰੂਟਾਂ ਦੀਆਂ ਪਿੰਨੀਆਂ, ਤਾਂ ਤੁਸੀਂ ਮੇਰਾ ਨੰਬਰ ਚੱਲ ਰਿਹਾ ਜੀ, ਉਹ 'ਤੇ ਤੁਸੀਂ ਗੱਲ ਕਰ ਸਕਦੇ ਹੋ। ਇਹ ਚੱਲ ਰਿਹਾ ਜੀ ਆਪਣੇ ਵੀਡੀਓ ਦੇ ਉੱਪਰ ਨੰਬਰ ਮੇਰਾ ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ, ਇਹ ਮੇਰਾ ਨੰਬਰ ਹੈ ਜੀ ਅਤੇ ਇਹ ਉੱਪਰ ਚੱਲ ਰਿਹਾ, ਤੁਸੀਂ ਇਹ 'ਤੇ ਕਾਲ ਕਰ ਸਕਦੇ ਹੋ। ਪੰਜੀਰੀ ਆਪਣੀ ਜਾਂਦੀ, ਆਪਾਂ ਪੰਜੀਰੀ ਵੀ ਤਿਆਰ ਕਰਦੇ ਹਾਂ, ਮੇਥਿਆਂ ਦੀਆਂ ਪਿੰਨੀਆਂ ਵੀ ਤਿਆਰ ਕਰਦੇ ਹਾਂ ਜੀ, ਡਰਾਈ ਫਰੂਟਾਂ ਦੀਆਂ ਵੀ ਕਰਦੇ ਹਾਂ, ਹੈ ਨਾ। ਤੁਹਾਨੂੰ ਪਤਾ ਸਾਰਾ ਕੁਛ ਆਪਾਂ ਭੇਜਦੇ ਹਾਂ। ਅਤੇ ਆਹ ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਤੇ ਜੀ ਤਿਲ। ਠੀਕ ਹੈ ਜੀ, ਇਹ ਆਪਣੇ ਨਾ ਥੋੜ੍ਹੇ ਜਿਹੇ ਮੈਂ ਇਹ ਰੋਸਟ ਕਰਕੇ ਰੱਖੇ ਹੋਏ ਸੀ, ਚਿੱਟੇ ਤਿਲ ਥੋੜ੍ਹੇ ਜਿਹੇ ਕਰਕੇ ਰੱਖੇ ਹੋਏ ਸੀ ਅਤੇ ਇਹ ਆਪਾਂ ਵਿੱਚ ਪਾਤੇ, ਇਹ ਵੀ ਬਹੁਤ ਗੁਣਾਕਾਰੀ ਹੁੰਦੇ ਨੇ। ਠੀਕ ਹੈ ਜੀ, ਆਪਾਂ ਇਹਨਾਂ ਦਾ ਹੁਣ ਜਿਹੜਾ ਸਾਰਾ ਮਿਸ਼ਰਣ ਸੀਗਾ ਨਾ, ਉਹ ਚੰਗੀ ਤਰ੍ਹਾਂ ਕਰਕੇ ਜੀ ਆਪਾਂ ਇਹਦੇ 'ਚ ਰਲਾ ਮਿਲਾ ਕੇ ਅਤੇ ਗੁੰਨ ਲਿਆ।
ਵਧੀਆ ਘਿਓ ਇਹਨੇ ਛੱਡਤਾ, ਕਿਉਂਕਿ ਘਿਓ ਆਪਾਂ ਸਾਰੇ ਡਰਾਈ ਫਰੂਟਾਂ ਦੇ ਵਿੱਚ ਘਿਓ ਪਾਇਆ ਹੋਇਆ ਸੀਗਾ। ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਬਣਾ ਲੈਂਦੇ ਹਾਂ ਜੀ, ਠੀਕ ਹੈ। ਆਪਾਂ ਹੁਣ ਬਣਾ ਕੇ ਪਿੰਨੀਆਂ ਤੇ ਆਹ ਦੇਖੋ ਤੁਸੀਂ ਹੁਣ ਖਾਇਓ ਵਧੀਆ, ਆਹ ਦੇਖੋ ਕਿੱਡੀ ਸੋਹਣੀ ਬਣੀ ਹੈ। ਤੇ ਤੁਸੀਂ ਭਾਈ ਠੰਡ ਠੰਡ ਇੱਕ ਪਿੰਨੀ ਰੋਜ਼ ਦੁੱਧ ਨਾਲ ਖਾਇਆ ਕਰੋ ਤੇ ਦੇਖੋ ਫਿਰ ਨਜ਼ਾਰੇ ਵੱਜਦੇ ਹਨਾ। ਇੰਨੇ ਡਰਾਈ ਫਰੂਟ ਜਦੋਂ ਅੰਦਰ ਜਾਣਗੇ ਨਾ ਆਪਣੇ, ਮਹੀਨੇ ਕੁ 'ਚ ਆਪਣੇ ਖਾਧੀਆਂ ਜਾਂਦੀਆਂ, ਇਹਨਾਂ ਨੂੰ ਕਿਹੜਾ ਬਾਹਲਾ ਟਾਈਮ ਲੱਗਦਾ ਹੁੰਦਾ। ਤੇ ਦੇਖੋ ਫਿਰ ਸਰੀਰ ਤਰਬਰ ਤਰਬ ਹੁੰਦਾ ਤੇ ਕਿਉਂ ਆਪਣੇ ਦੁੱਖ ਤਕਲੀਫ ਨੇੜੇ ਆਊਗਾ ਹਨਾ, ਨੇੜੇ ਨਹੀਂ ਆਉਂਦਾ ਜੀ ਕੁਛ ਵੀ। ਹੁਣ ਆਪਾਂ ਜਿਹੜਾ ਕੰਮ ਕਰਨਾ ਨਾ, ਤੁਹਾਨੂੰ ਮੈਂ ਉਹ ਦਿਖਾਉਣੀ ਆ ਵੀ ਆਪਾਂ ਨੇ ਕੀ ਕਰਨਾ। ਆਪਾਂ ਵੀ ਟੌਰ ਕੱਢਣ ਕੰਨੀਓਂ ਆਪਾਂ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੇ। ਆਪਾਂ ਕੀ ਕੀਤਾ ਜੀ, ਖਸਖਸ ਚੱਕੀ ਤੇ ਇਹਦੇ ਉੱਤੇ ਵਿਛਾਤੀ, ਠੀਕ ਹੈ ਜੀ। ਇਹਦੇ ਉੱਤੇ ਆਪਾਂ ਖਸਖਸ ਵਿਛਾਤੀ। ਹੁਣ ਆਪਾਂ ਜਿਹੜੀਆਂ ਪਿੰਨੀਆਂ ਵੱਟੀਆਂ ਹੋਈਆਂ ਸੀਗੀਆਂ, ਉਹ ਪਿੰਨੀਆਂ ਰੱਖ ਲਈਆਂ ਜੀ ਇਹਦੇ ਉੱਤੇ। ਆਹ ਦੇਖੋ ਮੇਰੇ ਕੰਮ, ਕਈ ਤਾਂ ਹੁੰਦੇ ਨੇ ਖਸਖਸ ਨਾਲ ਲਵੇੜ ਲੈਂਦੇ ਆ, ਤੇ ਆਪਾਂ ਕੀ ਕੀਤਾ ਜੀ, ਇਹ ਪਿੰਨੀਆਂ ਵੱਟ ਲਈਆਂ ਤੇ ਹੁਣ ਆਪਾਂ ਪਿੰਨੀਆਂ ਵੱਟ ਕੇ ਤੇ ਇਹਦੇ ਉੱਤੇ ਧਰਤੀਆਂ ਜੀ ਖਸਖਸ ਤੇ। ਲਓ ਜੀ, ਖਸਖਸ ਦੇ ਉੱਤੇ ਦੇਖੀਏ ਚਮਕਦੀਆਂ ਤੇ ਖਸਖਸ ਦੇਖਿਓ ਉੱਤੇ ਚਮਕਦੀ ਹੈ ਨਾ, ਖਸਖਸ ਵੀ ਵਧੀਆ ਹੁੰਦੀ ਹੈ। ਆਹ ਲਓ ਜੀ, ਆਪਾਂ ਦਿੱਤੀਆਂ ਜੀ ਹਿਲਾ, ਹੁਣ ਇਹ ਜਿਹੜੇ ਗੇਂਦ ਵਾਂਗੂ ਹਲਦੀਆਂ ਫਿਰਦੀਆਂ ਨੇ ਹਨਾ। ਹੁਣ ਥੋੜ੍ਹੀਆਂ ਜਿਹੀਆਂ ਉੱਤੇ ਪਾ ਦਿਆਂਗੇ ਤੇ ਆਹ ਲਓ ਜੀ, ਆਪਾਂ ਹੁਣ ਉੱਤੇ ਪਾ ਕੇ ਤੇ ਦੂਜੀਆਂ ਜਿਹੜੀਆਂ ਬਚਦੀਆਂ ਪਿੰਨੀਆਂ ਉਹ ਵੀ ਰੱਖ ਦਿਆਂਗੇ। ਤੇ ਤੁਸੀਂ ਦੱਸਿਓ ਫਿਰ ਕਰਕੇ ਮਿੱਠੇ ਮਿੱਠੇ ਕਮੈਂਟ ਹਨਾ ਵੀ ਮੇਰੀਆਂ ਬਣਾਈਆਂ ਹੋਈਆਂ ਪਿੰਨੀਆਂ ਕਿਵੇਂ ਲੱਗੀਆਂ। ਅਗਰ ਕਿਸੇ ਨੇ ਮੰਗਾਉਣੀਆਂ ਹੋਣ ਤਾਂ ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਹੁੰਦਾ ਜੀ, ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ। ਆ ਲਓ ਜੀ, ਤੁਸੀਂ ਆਪਣੇ ਪੇਜ ਨੂੰ ਫੋਲੋ ਕਰਕੇ ਰੱਖੋ ਤੇ ਠੰਡ ਦੇ ਵਿੱਚ ਦੇਖੋ ਤੁਸੀਂ ਵਧੀਆ ਤੋਂ ਵਧੀਆ ਚੀਜ਼ ਤੁਹਾਡੀ ਖਾਤਰ ਬਣ ਕੇ ਆਉਂਦੀ। ਤੇ ਇੱਕ ਹੁਣ ਆਪਾਂ ਜਿਹੜੀ ਕੱਲ੍ਹ ਨੂੰ ਵੀਡੀਓ ਪਾਉਣੀ ਹੈ ਜੀ, ਕੱਲ੍ਹ ਜਾਂ ਪਰਸੋਂ ਤੱਕ ਇੱਕ ਤੁਹਾਨੂੰ ਹੋਰ ਨਵੀਂ ਸਪੈਸ਼ਲ ਚੀਜ਼ ਤੁਹਾਨੂੰ ਦੱਸਾਂਗੇ। ਆ ਲਓ ਜੀ, ਆਪਾਂ ਭਰ ਲਈ ਪਰਾਤ ਤੇ ਹੁਣ ਲਵਾਂਗੇ ਜੀ ਨਜ਼ਾਰੇ, ਆਪਾਂ ਵੀ ਖਾਵਾਂਗੇ ਤੇ ਉਹਨਾਂ ਵੀਰਾਂ ਨੂੰ ਵੀ ਭੇਜਾਂਗੇ। ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ।